ਜਿਹਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਸਰਕਾਰ ਨੇ ਅਵਾਰਡ ਪਾਸ ਕੀਤਾ। ਦੋ ਹਜ਼ਾਰ ਅੱਠ ਦੇ ਵਿੱਚ ਜਿਹੜੇ ਪਿੰਡ, ਨੌ ਪਿੰਡ ਨੇ, ਮਾਨਯੋਗ ਡਿਸਟ੍ਰਿਕਟ ਕੋਰਟ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਨਤਾਲੀ ਲੱਖ ਦੇ ਹਿਸਾਬ ਨਾਲ ਆਰਡਰ ਪਾਸ ਕੀਤਾ, ਜਿਹੜਾ ਕਿ ਸਰਕਾਰ ਨੇ ਹੁਣ ਤੱਕ ਉਸ ਆਰਡਰ ਦੇ
ਮਾਨਯੋਗ ਹਾਈਕੋਰਟ ਨੇ ਜ਼ਿਲ੍ਹਾ ਸੰਗਰੂਰ ਦੀ ਸਰਕਾਰੀ ਬਿਲਡਿੰਗਾਂ ਅਤੇ dc sangrur ਦੀ ਸਰਕਾਰੀ ਰਿਹਾਇਸ਼ ਅਤੇ sdm ਦਫ਼ਤਰ ਮੂਣਕ ਨੂੰ ਨਿਲਾਮ ਕਰਨ ਦੇ ਆਦੇਸ਼ ਦਿੱਤੇ ਨੇ। ਮਾਮਲਾ ਦੋ ਹਜ਼ਾਰ ਛੇ ਘੱਗਰ ਦਰਿਆ ਨੂੰ ਚੌੜਾ ਕਰਨ ਸਮੇਂ ਕਿਸਾਨਾਂ ਨੂੰ ਮੁਆਵਜ਼ੇ ਦੇਣ ਦਾ ਹੈ, ਜਿਸ ਦੇ ਵਿੱਚ ਅਮਰਪ੍ਰੀਤ ਸਿੰਘ ਕਿਸਾਨ ਨੇ ਮਾਨਯੋਗ ਹਾਈਕੋਰਟ ਵਿੱਚ ਪਟੀਸ਼ਨ ਲਾਈ ਸੀ। ਦੱਸ ਦਈਏ, ਇਹ ਕੇਸ ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਲਗਾਤਾਰ ਚੱਲ ਰਿਹਾ ਹੈ।
ਸਾਲ ਦੋ ਹਜ਼ਾਰ ਛੇ ਦੇ ਵਿੱਚ ਘੱਗਰ ਦਰਿਆ ਨੂੰ ਚੌੜਾ ਕਰਨ ਦੇ ਲਈ ਨੌ ਪਿੰਡਾਂ ਤੇ ਖਨੌਰੀ ਕਲਾਂ, ਨੌ ਪਿੰਡਾਂ ਦੇ ਵਿੱਚ ਮੰਡਵੀ, ਮਕੋਟ ਸਾਹਿਬ ਵਰਗੇ ਪਿੰਡ ਜਿਹੜੇ ਨੇ, ਉਹਨਾਂ ਦੀ ਜ਼ਮੀਨ ਜਿਹੜੀ ਹੈ ਐਕਵਾਇਰ ਹੋਈ ਸੀਗੀ, ਜਿਹਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਸਰਕਾਰ ਨੇ ਅਵਾਰਡ ਪਾਸ ਕੀਤਾ। ਦੋ ਹਜ਼ਾਰ ਅੱਠ ਦੇ ਵਿੱਚ ਜਿਹੜੇ ਪਿੰਡ, ਨੌ ਪਿੰਡ ਨੇ, ਨੌ ਪਿੰਡਾਂ ਨੂੰ ਜਿਹੜੀ ਛੇ ਲੱਖ ਰੁਪਏ ਦੇ ਹਿਸਾਬ ਨਾਲ ਤੇ ਖਨੌਰੀ ਕਲਾਂ ਨੂੰ ਦਸ ਲੱਖ ਦੇ ਹਿਸਾਬ ਨਾਲ ਅਵਾਰਡ ਪਾਸ ਕੀਤਾ, ਜਦੋਂ ਕਿ ਉਦੋਂ ਮਾਰਕੀਟ ਵੈਲਿਊ ਜਿਹੜੀ ਸੀਗੀ ਉਹ ਕਿਸਾਨਾਂ ਦੀ ਜ਼ਮੀਨ ਦੀ ਪੱਚੀ ਲੱਖ ਦੇ ਕਰੀਬ ਸੀਗੀ। ਸੋ ਅਸੀਂ ਬਣਦਾ ਮੁਆਵਜ਼ਾ ਵੱਧ ਲੈਣ ਦੇ ਲਈ, ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲੈਣ ਦੇ ਲਈ ਹਾਈਕੋਰਟ ਮਾਨਯੋਗ ਗਏ। ਉੱਥੇ ਹਾਈਕੋਰਟ ਮਾਨਯੋਗ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜਾ ਕੰਪਨ ਐਨਹਾਂਸਡ ਕੀਤੀ ਕੰਪਨਸੇਸ਼ਨ, ਉਹਦਾ ਅਵਾਰਡ ਪਾਸ ਕਰਕੇ ਪੰਦਰਾਂ ਲੱਖ ਪਚਾਨਵੇਂ ਹਜ਼ਾਰ ਅਲੋਂਗ ਵਿਦ ਸਟੈਚੂਟਰੀ ਇੰਟਰਸਟ, ਹੋਰ ਭੱਤੇ ਜਿਹੜੇ ਵੀ ਮਿਲਾ ਕੇ ਵੀ ਇਹਨਾਂ ਨੂੰ ਦਿੱਤਾ ਜਾਵੇ। ਸੋ ਉਹਦੇ ਲਈ ਅਸੀਂ ਮਾਨਯੋਗ ਡਿਸਟ੍ਰਿਕਟ ਕੋਰਟ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਨਤਾਲੀ ਲੱਖ ਦੇ ਹਿਸਾਬ ਨਾਲ ਆਰਡਰ ਪਾਸ ਕੀਤਾ, ਜਿਹੜਾ ਕਿ ਸਰਕਾਰ ਨੇ ਹੁਣ ਤੱਕ ਉਸ ਆਰਡਰ ਦੇ ਹਿਸਾਬ ਨਾਲ ਜਿਹੜੀ ਪੇਮੈਂਟ ਹੈ ਕਿਸਾਨਾਂ ਦੀ ਨਹੀਂ ਦਿੱਤੀ। ਤੇ ਇਹਦੇ ਲਈ ਅਸੀਂ ਜਿਹੜਾ ਹੈ ਸਰਕਾਰ ਦੀ ਜਿਹੜੀ ਜ਼ਮੀਨ ਹੈ, ਪ੍ਰਾਪਰਟੀ ਹੈ, ਉਹਨੂੰ ਮਾਨਯੋਗ ਡਿਸਟ੍ਰਿਕਟ ਕੋਰਟ ਸੰਗਰੂਰ ਨੇ ਅਟੈਚ ਕਰਤਾ ਦੋ ਹਜ਼ਾਰ ਅਠਾਰਾਂ ਚ। ਅਟੈਚ ਕਰਨ ਤੋਂ ਬਾਅਦ ਅੱਜ ਇਹ ਸੇਲ ਤੇ ਲੱਗੀ ਹੋਈ ਹੈ ਤੇ ਅਸੀਂ ਸਾਰੇ ਮਿਲ ਕੇ ਕ- ਸਰਕਾਰ ਅੱਗੇ ਰਿਕੁਐਸਟ ਕਰਦੇ ਹਾਂ ਕਿ ਜੋ ਵੀ ਬਣਦਾ ਮੁਆਵਜ਼ਾ ਹਾਈ ਕੋਰਟ ਤੇ ਡਿਸਟ੍ਰਿਕਟ ਕੋਰਟ ਦੇ ਜਿਹੜੇ ਆਰਡਰ ਨੇ ਉਹਨਾਂ ਦੇ ਹਿਸਾਬ ਨਾਲ ਕਿਸਾਨਾਂ ਨੂੰ ਦਿੱਤਾ ਜਾਵੇ।
ਅੱਜ ਸਾਹਮਣੇ ਆਇਆ ਜੀ, ਇਸ ਦੇ ਵਿੱਚ ਅਰਾਊਂਡ ਸਰਕਾਰ ਨੇ ਅ, ਘੱਗਰ ਨੂੰ ਵੱਡਾ ਕਰਨ ਵਾਸਤੇ ਲੈਂਡ ਐਕਵਾਇਰ ਕੀਤੀ ਸੀਗੀ ਜੀ, ਜਿਸ ਦੇ ਵਿੱਚ ਛੇ ਲੱਖ ਰੁਪਏ ਕੰਪਨਸੇਸ਼ਨ ਦਿੱਤੀ ਸੀਗੀ ਉਸ ਟਾਈਮ ਤੇ। ਤੇ ਉਹਦੀ ਉਸ ਦੀ ਐਨਹਾਂਸਮੈਂਟ ਵਾਸਤੇ ਅਸੀਂ ਹਾਈ ਕੋਰਟ, ਮਾਨਯੋਗ ਹਾਈਕੋਰਟ ਗਏ ਸੀਗੇ ਜੀ। ਮਾਨਯੋਗ ਹਾਈਕੋਰਟ ਨੇ ਪੰਦਰਾਂ ਲੱਖ ਰੁਪਏ ਕੰਪਨਸੇਸ਼ਨ, ਛੇ ਲੱਖ ਦੀ ਜਗ੍ਹਾ ਪੰਦਰਾਂ ਲੱਖ ਰੁਪਏ ਕੰਪਨਸੇਸ਼ਨ ਐਨਹਾਂਸ ਕਰਤੀ ਜੀ।
ਉਸ ਤੋਂ ਬਾਅਦ ਕੀ ਹੋਇਆ ਜੀ, ਫਿਰ ਅਸੀਂ ਸਰਕਾਰ ਨੂੰ ਅਪੀਲ ਕੀਤੀ ਕਿ ਸਾਨੂੰ ਸੋਲੇਸ਼ੀਅਮ ਅਮਾਉਂਟ ਦਿੱਤਾ ਜਾਵੇ, ਜੋ as per Land Acquisition Act which is mandatory ਕਿ ਸੋਲੇਸ਼ੀਅਮ ਅਮਾਉਂਟ ਦੇਣਾ ਚਾਹੀਦਾ ਹੈਗਾ ਜੀ। ਫਿਰ ਬਟ ਉਹ ਸਾਡੀ ਅਪੀਲ ਸਰਕਾਰ ਨੇ ਮੰਨੀ ਨਹੀਂ। ਅਸੀਂ ਫਿਰ ਦੁਬਾਰਾ ਮਾਨਯੋਗ ਹਾਈਕੋਰਟ ਦਾ ਦਰਵਾਜ਼ਾ ਖੜਖੜਾਇਆ। ਉਸ ਦੇ ਵਿੱਚ ਮਾਨਯੋਗ ਹਾਈਕੋਰਟ ਨੇ ਡਿਸਟ੍ਰਿਕਟ ਜੱਜ ਸੰਗਰੂਰ ਨੂੰ ਡਾਇਰੈਕਸ਼ਨ ਕੀਤੀ ਆ ਕਿ ਇਹਨਾਂ ਨੂੰ ਸੋਲੇਸ਼ੀਅਮ ਅਮਾਉਂਟ ਕੈਲਕੂਲੇਟ ਕਰਕੇ ਇਹਨਾਂ ਨੂੰ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਵੇ। ਇੱਕੀ ਬਾਰਾਂ ਦੋ ਹਜ਼ਾਰ ਸਤਾਰਾਂ ਨੂੰ ਮ, ਅ, ਮਾਨਯੋਗ ਡਿਸਟ੍ਰਿਕਟ ਜੱਜ ਨੇ ਉਨਤਾਲੀ ਲੱਖ ਪੰਜਾਹ ਹਜ਼ਾਰ ਪਰ ਏਕੜ compensation including solatium amount enhance ਕਰ ਦਿੱਤਾ ਜੀ। ਹੁਣ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅੱਜ ਦੋ ਹਜ਼ਾਰ ਚੌਵੀ ਹੋ ਗਿਆ ਜੀ, ਸਰਕਾਰ ਸਾਨੂੰ full and final payment of compensation ਕਰ ਹੀ ਨਹੀਂ ਸਕੀ। ਹੁਣ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ dc sangrur ਦਾ residence, Ranbir college, Ranbir club, Red Cross Bhawan and bus stand, ਇਹ ਦੋ ਹਜ਼ਾਰ ਅਠਾਰਾਂ ਚ ਅਟੈਚ ਹੋਇਆ ਸੀਗਾ ਜੀ ਸੇਮ ਐਗਜ਼ੀਕਿਊਸ਼ਨ ਦੇ ਵਿੱਚ। ਹੁਣ ਅੱਜ ਉਸ ਦੀ ਸੇਲ ਹੈਗੀ ਹੈ ਜੀ, as per the last order of district ਜੱਜ ਸੰਗਰੂਰ, ਉਹਦੀ ਅੱਜ ਸੇਲ ਹੈਗੀ ਹੈ ਜੀ। ਹੁਣ ਲਾ ਬਸ ਅੱਛਾ।